ਧਾਰੀਵਾਲ ਦੇ ਸ਼ਮਸ਼ਾਨ ਘਾਟ ਨਜ਼ਦੀਕ ਬਣੇ ਕੂੜੇ ਦੇ ਪਹਾੜ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ ਆਪਣੇ ਸਾਥੀਆਂ ਦੇ ਨਾਲ ਮੌਕੇ ਤੇ ਪਹੁੰਚ ਕੇ ਨਗਰ ਕੌਂਸਲ ਧਾਰੀਵਾਲ ਦੇ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ। ਉੱਥੇ ਹੀ ਨਗਰ ਕੌਂਸਲ ਅਧਿਕਾਰੀਆਂ ਨਾਲ ਬਾਰ-ਬਾਰ ਸੰਪਰਕ ਕੀਤੇ ਜਾਣ ਦੇ ਬਾਵਜੂਦ ਵੀ ਕੋਈ ਅਧਿਕਾਰੀ ਕੈਮਰੇ ਸਾਹਮਣੇ ਆਉਣ ਲਈ ਤਿਆਰ ਨਹੀਂ ਹਨ। ਗੱਲਬਾਤ ਦੌਰਾਨ ਚੇਅਰਮੈਨ ਰੋਹਿਤ ਅਬਰੋਲ ਨੇ ਕਿਹਾ ਕਿ ਕੂੜੇ ਦੇ ਵੱਡੇ ਪਹਾੜ ਪਿਛਲੇ 10 ਸਾਲਾਂ ਤੋਂ ਇੱਥੇ ਲੱਗੇ ਹੋਏ ਹਨ। ਗੰਦੀ ਬਦਬੂ ਕਾਰਨ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਰਹੀਆਂ ਹਨ, ਜਦਕਿ ਨਗਰ ਕੌਂਸਲ ਦਾ ਇਸ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ। ਵਾਰ-ਵਾਰ ਕਿਹਾ ਜਾਂਦਾ ਹੈ ਕਿ ਮਸ਼ੀਨਰੀ ਆ ਰਹੀ ਹੈ, ਪਰ ਦਿਨ ਬ ਦਿਨ ਇਹ ਕੂੜੇ ਦਾ ਪਹਾੜ ਵੱਧਦਾ ਜਾ ਰਿਹਾ ਹੈ। ਸ਼ਿਵ ਸੈਨਾ ਹਿੰਦੁਸਤਾਨ ਦੇ ਪੰਜਾਬ ਚੇਅਰਮੈਨ ਰੋਹਿਤ ਅਬਰੋਲ ਨੇ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇਕਰ ਇੱਕ ਮਹੀਨੇ ਦੇ ਵਿੱਚ ਇੱਥੋਂ ਕੂੜੇ ਦਾ ਇਹ ਪਹਾੜ ਨਾ ਚੁੱਕਿਆ ਗਿਆ ਤਾਂ ਉਹ ਆਪਣੀ ਪਾਰਟੀ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਵੱਡਾ ਸੰਘਰਸ਼ ਇਸ ਜਗ੍ਹਾ ਤੇ ਉੱਤੇ ਸ਼ੁਰੂ ਕਰਨਗੇ। ਕੂੜੇ ਦੇ ਢੇਰ ਦੇ ਬਿਲਕੁਲ ਨਜ਼ਦੀਕ ਇੱਕ ਜ਼ਮੀਨ ਦੇ ਮਾਲਿਕ ਕਿਸਾਨ ਗੁਰਕੇਵਲ ਸਿੰਘ ਵਾਸੀ ਪਿੰਡ ਰਣੀਆਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਪਲਾਸਟਿਕ ਦੇ ਲਿਫਾਫੇ ਉੱਡ ਕੇ ਉਹਨਾਂ ਦੇ ਖੇਤਾਂ ਵਿੱਚ ਆ ਜਾਂਦੇ ਹਨ ਅਤੇ ਉਹਨਾਂ ਦੀ ਫਸਲ ਖਰਾਬ ਹੋ ਜਾਂਦੀ ਹੈ। ਉਸਨੇ ਭਰੇ ਮਨ ਨਾਲ ਕਿਹਾ ਕਿ ਕਈ ਸਾਲ ਹੋ ਗਏ ਹਨ ਉਸ ਨੂੰ ਨਗਰ ਕੌਂਸਲ ਨਾਲ ਸੰਪਰਕ ਕਰਦੇ ਹੋਏ, ਪਰ ਇਸ ਕੂੜੇ ਦੀ ਸਮੱਸਿਆ ਦਾ ਹੱਲ ਨਹੀਂ ਹੋ ਰਿਹਾ। ਕਿਸਾਨ ਗੁਰਕੇਵਲ ਸਿੰਘ ਰਣੀਆਂ ਨੇ ਕਿਹਾ ਕਿ ਜਦੋਂ ਹਵਾ ਚੱਲਦੀ ਹੈ ਤਾਂ ਘਰਾਂ ਵਿੱਚ ਬੈਠ ਕੇ ਉਹ ਆਪਣੀ ਰੋਟੀ ਵੀ ਨਹੀਂ ਖਾ ਸਕਦੇ। ਗੰਦੀ ਬਦਬੂ ਉਹਨਾਂ ਦੇ ਘਰਾਂ ਤੱਕ ਪਹੁੰਚਦੀ ਹੈ ਅਤੇ ਲੋਕ ਇਸ ਕੂੜੇ ਦੇ ਪਹਾੜ ਕਾਰਨ ਬਹੁਤ ਹੀ ਪਰੇਸ਼ਾਨ ਹਨ। ਉੱਥੇ ਹੀ ਬਾਰ-ਬਾਰ ਸੰਪਰਕ ਕਰਨੇ ਦੇ ਬਾਵਜੂਦ ਨਗਰ ਕੌਂਸਲ ਦੇ ਅਧਿਕਾਰੀ ਇਸ ਬਾਰੇ ਕੁਝ ਵੀ ਕੈਮਰੇ ਸਾਹਮਣੇ ਬੋਲਣ ਲਈ ਤਿਆਰ ਨਹੀਂ ਹਨ।
ਕੂੜੇ ਦਾ ਪਹਾੜ ਸਾਫ਼ ਕਰੋ!
ਸਾਫ਼ ਕਰੋ, ਸਾਫ਼ ਕਰੋ!
ਕੂੜੇ ਦਾ ਪਹਾੜ ਸਾਫ਼ ਕਰੋ!
ਸਾਫ਼ ਕਰੋ, ਸਾਫ਼ ਕਰੋ!
ਨਗਰ ਕੌਂਸਲ ਧਾਰੀਵਾਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੈਂ ਰੋਹਿਤ ਅਬਰੋਲ, ਪੰਜਾਬ ਚੇਅਰਮੈਨ, ਸ਼ਿਵ ਸੈਨਾ ਹਿੰਦੁਸਤਾਨ। ਅੱਜ ਮੈਂ ਆਪਣੇ ਸ਼ਹਿਰ ਵਾਸੀਆਂ ਧਾਰੀਵਾਲ ਵਾਲਿਆਂ ਵਾਸਤੇ ਇੱਕ ਬਹੁਤ ਹੀ ਵੱਡਾ ਮੁੱਦਾ ਲੈ ਕੇ ਆਇਆ ਵਾਂ, ਜੋ ਪਿਛਲੇ 10 ਸਾਲਾਂ ਤੋਂ ਧਾਰੀਵਾਲ ਦਾ ਬਹੁਤ ਵੱਡਾ ਮੁੱਦਾ ਹੈ। ਸਾਡੇ ਸ਼ਹਿਰ ਧਾਰੀਵਾਲ ਦੇ ਵਿੱਚ ਤੁਸੀਂ ਆਹ ਦੇਖ ਸਕਦੇ ਹੋ, ਕੂੜੇ ਦਾ ਪਹਾੜ ਬਣ ਗਿਆ ਧਾਰੀਵਾਲ ਦੇ ਵਿੱਚ। ਪਹਿਲਾਂ ਆਪਾਂ ਦਿੱਲੀ ਜਾਂਦੇ ਸੀਗੇ, ਦਿੱਲੀ ਜਾਣ ਤੋਂ ਪਹਿਲਾਂ ਅਸੀਂ ਦੇਖਦੇ ਹੁੰਦੇ ਸੀਗੇ ਕੂੜੇ ਦਾ ਪਹਾੜ ਬਹੁਤ ਵੱਡਾ ਹੁੰਦਾ ਹੈ, ਪਰ ਇਹ ਸਾਡੇ ਧਾਰੀਵਾਲ ਵੀ ਕੂੜੇ ਦਾ ਪਹਾੜ ਬਹੁਤ ਵੱਡਾ ਬਣ ਗਿਆ ਹੈ। ਸੋ ਇਹਦੇ ਨਾਲ ਜਿੰਨੀਆਂ ਬਿਮਾਰੀਆਂ ਧਾਰੀਵਾਲ ਦੇ ਵਿੱਚ ਫੈਲ ਰਹੀਆਂ ਨੇ ਇਸ ਟਾਈਮ, ਲੋਕਾਂ ਦੀ ਜਿੰਨੀ ਸਿਹਤ ਖਰਾਬ ਹੋ ਰਹੀ ਹੈ, ਧਾਰੀਵਾਲ ਦੇ ਇਲਾਕੇ 'ਚ ਆ ਕੇ ਅੰਮ੍ਰਿਤਸਰ ਤੱਕ ਤੁਸੀਂ ਚਲੇ ਜਾਓ, ਜਿੰਨੇ ਵੀ ਹੋਸਪਿਟਲ ਨੇ, ਸਾਰੇ ਹੋਸਪਿਟਲਾਂ ਦੇ ਵਿੱਚ ਧਾਰੀਵਾਲ ਦੇ ਪੇਸ਼ੈਂਟ ਜ਼ਿਆਦਾ ਨੇ ਜਿਹੜੇ ਕਿ ਬਿਮਾਰ ਹੋ ਰਹੇ ਨੇ। ਉਹਨਾਂ ਦੇ ਵਿੱਚ ਉਸ ਤੋਂ ਜ਼ਿਆਦਾ ਤਾਦਾਦ ਬੱਚਿਆਂ ਦੀ ਹੈ, ਜੋ ਕਿ ਛੋਟੇ ਛੋਟੇ ਬੱਚੇ, ਇੱਥੋਂ ਇੰਨੀ ਜ਼ਹਿਰੀਲੀ ਗੈਸ ਨਿਕਲਦੀ ਹੈ, ਇੰਨੀ ਇਹਦੀ ਸਮੈਲ ਹੈ, ਸਾਡੇ ਕੋਲ ਖੁਦ ਨਹੀਂ ਖੜ੍ਹਾ ਹੋਇਆ ਜਾ ਰਿਹਾ। ਪਰ ਆਪਾਂ ਸ਼ਹਿਰ ਵਾਸੀਆਂ ਵਾਸਤੇ ਜ਼ਰੂਰ ਇੱਥੇ ਖੜਾਂਗੇ, ਸਾਨੂੰ ਜਿੰਨੀ ਦੇਰ ਮਰਜ਼ੀ ਖੜ੍ਹਨਾ ਪਵੇ। ਤੇ ਜਿਹਦੇ ਕਰਕੇ ਕਿ ਲੋਕਾਂ ਦੀ ਇਮਿਊਨਿਟੀ ਪਾਵਰ ਅੱਗੇ ਬੜੀ ਘੱਟ ਗਈ ਕਰੋਨਾ ਕਾਲ ਵਿੱਚ, ਤੇ ਉਹਦੇ ਬਾਵਜੂਦ ਵੀ ਇਹ ਕੂੜੇ ਦਾ ਪਹਾੜ ਰੋਜ਼ ਕਿੰਨੀਆਂ ਬਿਮਾਰੀਆਂ ਲੈ ਕੇ ਆ ਰਿਹਾ ਸ਼ਹਿਰ ਵਾਸੀਆਂ ਵਾਸਤੇ। ਉਹਦੇ ਸੰਬੰਧ ਵਿੱਚ ਅੱਜ ਅਸੀਂ ਨਗਰ ਕੌਂਸਲ ਦੇ ਧਿਆਨ ਦੇ ਵਿੱਚ ਲਿਆ ਰਹੇ ਹਾਂ। ਸੀਐਮ ਮਾਨ ਜੀ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਦਿੱਲੀ ਦੇ ਵਿੱਚ ਐਮਸੀਡੀ ਦੀ ਇਲੈਕਸ਼ਨ ਹੋਈ ਸੀਗੀ, ਉਦੋਂ ਉਹਨਾਂ ਨੇ ਇਹ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ, ਜੋ ਕੇਜਰੀਵਾਲ ਜੀ ਨੇ ਮੁੱਦਾ ਰੱਖਿਆ ਸੀਗਾ ਕਿ ਕੂੜੇ ਦੇ ਬਹੁਤ ਢੇਰ ਨੇ, ਜਿਹਦੇ ਵਿੱਚ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਵੀ ਜਾ ਕੇ ਹਿੱਸਾ ਲਿਆ ਸੀਗਾ, ਜੋਰਾਂ ਸ਼ੋਰਾਂ ਤੇ ਪ੍ਰਚਾਰ ਕੀਤਾ ਸੀਗਾ ਕਿ ਬੀਜੇਪੀ ਨੂੰ ਹਟਾ ਕੇ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ ਤੇ ਅਸੀਂ ਇਹ ਕੂੜੇ ਦੇ ਢੇਰ ਚੁਕਵਾਵਾਂਗੇ। ਜੀ ਮੈਂ ਸਭ ਤੋਂ ਪਹਿਲਾਂ ਆਪਣੇ ਸੀਐਮ ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕਿ ਥੋੜ੍ਹਾ ਜਿਹਾ ਨਜ਼ਰ ਸਾਡੇ ਛੋਟੇ ਜਿਹੇ ਸ਼ਹਿਰ ਧਾਰੀਵਾਲ ਵੀ ਮਾਰਨ, ਜਿੱਥੇ ਕਿ ਬਹੁਤ ਜ਼ਿਆਦਾ ਬਿਮਾਰੀਆਂ ਡੰਪ ਕਰਕੇ ਫੈਲ ਰਹੀਆਂ ਨੇ। ਇਹ ਡੰਪ ਕੋਈ ਸ਼ਹਿਰ ਦੇ ਬਾਹਰ ਨਹੀਂ ਹੈਗਾ, ਇਹ ਸ਼ਹਿਰ ਦੇ ਵਿੱਚੋਂ ਵਿੱਚ ਆ। ਤੁਸੀਂ ਮਗਰ ਦੇਖ ਸਕਦੇ ਹੋ, ਦੋ ਕਦਮਾਂ ਤੇ ਧਾਰੀਵਾਲ ਦਾ ਮੇਨ ਸ਼ਮਸ਼ਾਨ ਘਾਟ ਹੈ। ਜਦ ਸਾਡੇ ਧਾਰੀਵਾਲ ਵਿੱਚ ਕਿਸੇ ਦੀ ਡੈਥ ਹੁੰਦੀ ਹੈ ਨਾ, ਤਾਂ ਲੋਕੀ ਰਿਸ਼ਤੇਦਾਰ ਫੋਨ ਕਰ ਦਿੰਦੇ ਕਿ ਧਾਰੀਵਾਲ ਡੈਥ ਹੋ ਗਈ ਹੈ, ਜਾਣਾ, ਤਾਂ ਲੋਕੀ ਜਾਣ ਤੋਂ ਮਨਾ ਕਰ ਦਿੰਦੇ ਨੇ ਕਿ ਆਪਾਂ ਕਿਰਿਆ ਤੇ ਚਲੇ ਜਾਵਾਂਗੇ, ਡੈਥ ਤੇ ਨਹੀਂ ਜਾਣਾ, ਉੱਥੇ ਤਾਂ ਕੂੜੇ ਦਾ ਪਹਾੜ ਹੀ ਐਡਾ ਵੱਡਾ, ਅਸੀਂ ਬਿਮਾਰ ਹੋ ਜਾਵਾਂਗੇ, ਘਰ ਆ ਕੇ ਸਾਡੇ ਬੱਚੇ ਬਿਮਾਰ ਹੋ ਸਕਦੇ ਆ। ਆਹ ਸਾਡੇ ਧਾਰੀਵਾਲ ਦੀ ਸਿਚੁਏਸ਼ਨ ਆ ਕਿ ਲੋਕੀ ਸਾਡੇ ਧਾਰੀਵਾਲ ਦੇ ਸ਼ਮਸ਼ਾਨ ਘਾਟ 'ਚ ਆ ਨਹੀਂ ਸਕਦੇ ਕਿਸੇ ਦੀ ਡੈਥ ਹੋ ਜੇ। ਸੋ ਮੈਂ ਡਿਪਟੀ ਸਾਹਿਬ ਨੂੰ, ਹਿਮਾਂਸ਼ੂ ਅਗਰਵਾਲ ਜੀ ਨੂੰ, ਆਪਣੇ ਡੀਸੀ ਸਾਹਿਬ ਨੂੰ ਅਪੀਲ ਕਰਦਾ, ਭਗਵੰਤ ਮਾਨ ਜੀ ਨੂੰ ਅਪੀਲ ਕਰਦਾ ਕਿ ਇਹ ਚੀਜ਼ ਦਾ ਜਲਦੀ ਤੋਂ ਜਲਦੀ ਨਿਪਟਾਰਾ ਕੀਤਾ ਜਾਏ, ਇਹਨੂੰ ਜਲਦੀ ਜਲਦੀ ਇਹ ਕੂੜੇ ਦਾ ਪਹਾੜ ਇੱਥੋਂ ਢਾਇਆ ਜਾਵੇ ਤਾਂ ਕਿ ਸ਼ਹਿਰ ਵਾਸੀ ਸੁੱਖ ਦਾ ਸਾਹ ਲੈ ਸਕਣ।
ਹੁਣ ਤੱਕ
ਇਹ ਪਿਛਲੇ ਜਿੱਥੋਂ ਤੱਕ ਮੇਰੀ ਨੌਲੇਜ 10-12 ਸਾਲ ਤੋਂ ਇੱਦਾਂ ਹੀ ਆ, ਆਪਾਂ ਸੁਣਦੇ ਆ ਰਹੇ ਹਾਂ ਕਿ ਇੱਥੇ ਮਸ਼ੀਨ ਆ ਰਹੀ ਹੈ ਜੀ, ਉਹ ਕੂੜੇ ਤੋਂ ਖਾਦ ਬਣਾਏਗੀ, ਉਹਦੇ ਨਾਲ ਵਪਾਰ ਆਏਗਾ, ਨਗਰ ਕੌਂਸਲ ਨੂੰ ਮੁਨਾਫਾ ਕਰੇਗੀ। ਪਰ ਤੁਸੀਂ ਘੁੰਮ ਕੇ ਦੇਖ ਸਕਦੇ ਹੋ, ਮਸ਼ੀਨ ਛੱਡ ਕੇ ਚਾਰੋਂ ਪਾਸੇ ਕੂੜੇ ਦੇ ਪਹਾੜ ਲੱਭ ਰਹੇ ਆ ਸਾਨੂੰ। ਮਸ਼ੀਨ ਸਾਨੂੰ 10 ਸਾਲਾਂ 'ਚ ਨਹੀਂ ਲੱਭੀ। ਇਹ ਨਗਰ ਕੌਂਸਲ ਦੀ ਇੰਨੀ ਢਿੱਲੀ ਕਾਰਗੁਜ਼ਾਰੀ ਹੈ, ਨਗਰ ਕੌਂਸਲ ਇਹ ਚੀਜ਼ ਵੱਲ ਇੱਕ ਧਿਆਨ ਦੇ ਕੇ ਨਹੀਂ ਰਾਜੀ ਕਿ ਇੱਕ ਸ਼ਹਿਰ ਦਾ ਮੇਨ ਪੁਆਇੰਟ ਆ, ਸਾਹਮਣੇ ਸ਼ਮਸ਼ਾਨ ਘਾਟ ਆ, ਇੰਨੇ ਗੰਦ 'ਚ ਲੋਕੀ ਆ ਨਹੀਂ ਰਹੇ ਇੱਥੇ। ਲੋਕ।